ਦਾਦਾ ਦਾ ਕਾਦਾ ਬਾਈ ਇਹਨਾਂ ਦੇ ਚਾਹੇ ਰਹਾ ਬਾਈ ਇਹਨਾਂ ਨਾਲ ਕੀ ਕਿ ਕਾਣਾ ਨਹੀਂ ਕੀ ਚ ਕੀ ਲੈ ਗਏ ਹੋ ਇਹਨਾਂ ਨਗਰ ਇਹ ਗਲੀ ਜਿਹੜੇ ਵੀ ਸਾਰੇ ਦੇਖੇ ਰਏ ਜਿਹਨਾਂ ਨੇ ਗੜਕਿਆ ਉਹ ਤੋਂ ਵੀ ਗੜਕਿਆ ਨਗਰ ਕੌਂਸਲਰ ਕਰਤਾਰਪੁਰ ਮੁਰਦਾਬਾ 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 ਸਰ ਮੁਰਦਾਬਾਦ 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 ਅਰੈਸਟ ਲੀਡਰ ਮੁਰਦਾਬਾਦ ਮੁਰਦਾਬਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਜਿੱਤ ਦੇਖੋ ਅੱਜ ਦਾ ਮਸਲਾ ਜਿਹੜਾ ਹੈ ਉਹ ਇਹ ਹੈ ਕਿ ਅਸੀਂ ਇਸ ਵੇਲੇ ਖੜੇ ਆ ਬਿਲਕੁਲ ਸਰਜੇ ਚੱਕ ਪਿੰਡ ਦੇ ਸਾਹਮਣੇ ਇਹ ਰੋਡ ਹੈਗਾ ਡੇਰਾ ਬਾਬਾ ਨਾਨਕ ਗੁਰਦਾਸ ਕੜਾਣਾੌਰ ਦੇ ਬਿਲਕੁਲ ਨੇੜੇ ਹੈ ਔਰ ਕੜਾਣਾੌਰ ਦੀ ਅਸੀਂ ਪੰਚਾਇਤੀ ਜ਼ਮੀਨ ਦੇ ਵਿੱਚ ਖੜੇ ਆ ਜਿੱਥੇ ਪਿਛਲੇ ਸਮੇਂ ਦੇ ਵਿੱਚ ਇਹ ਸਰਕਾਰ ਨੇ ਕੜਾਣਾੌਰ ਦਾ ਕੂੜਾ ਲਾਉਣ ਵਾਸਤੇ ਇੱਥੇ ਇੱਕ ਡੰਪ ਬਣਾਇਆ ਸੋ ਠੀਕ ਹੈ ਜਿਸ ਪਿੰਡ ਦਾ ਕੂੜਾ ਵਾ ਉਹ ਤਾਂ ਉਸੇ ਪਿੰਡ ਦੇ ਵਿੱਚ ਲੱਗੂਗਾ ਪਰ ਲੇਕਿਨ ਇੱਥੇ ਹੁਣ ਸਰਕਾਰ ਕੀ ਕਰ ਰਹੀ ਹੈ ਕਿ ਡੇਰਾ ਬਾਬਾ ਨਾਨਕ ਧਾਰੀਵਾਲ ਗੁਰਦਾਸਪੁਰ ਦਾ ਕੂੜਾ ਜਿਹੜਾ ਉਹਨੂੰ ਵੀ ਉਹ ਇੱਥੇ ਲਿਆ ਕੇ ਸਟਣ ਦੀ ਇਹਨਾਂ ਦੀ ਕੋਸ਼ਿਸ਼ ਮੈਂ ਅੱਗੇ ਗੱਲ ਕਰ ਰਿਹਾ ਸੀ ਲੇਕਿਨ ਹੁਣੇ ਹੁਣੇ ਉਹਨਾਂ ਦੀ ਗੱਡੀ ਇੱਥੇ ਪਹੁੰਚੀ ਹੈ ਜਿਹੜੀ ਕਿ ਇੱਥੋਂ ਮੋੜੀ ਗਈ ਹੈ ਸੋ ਇਹ ਜਿਹੜੀ ਮੋੜਨ ਦੀ ਸਾਡੀ ਗੱਲ ਹੈ ਜਾਂ ਜਿਹੜਾ ਇੱਥੇ ਲੋਕਾਂ ਦੇ ਵਿਰੋਧ ਦੀ ਗੱਲ ਹੈ ਉਹ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਅਸਥਾਨ ਹੈ ਕੜਾਣਾ ਹੋਰ ਇਤਿਹਾਸਕ ਸ਼ਹਿਰ ਹੈ ਇੱਥੇ ਅਕਬਰ ਦੇ ਤਾਜਪੋਸ਼ੀ ਅਸਥਾਨ ਨੂੰ ਉਸ ਤਖਤ ਨੂੰ ਵੇਖਣ ਵਾਸਤੇ ਰojana ਲੋਕ ਆਉਂਦੇ ਆਂ ਇੱਥੇ ਪ੍ਰਾਤਨ ਸ਼ਿਵ ਮੰਦਰ ਦੇ ਦਰਸ਼ਨ ਕਰਨ ਵਾਸਤੇ ਲੋਕ ਆਉਂਦੇ ਆਂ ਇੱਥੇ ਮਹਾਨ ਤਪਸਵੀ ਬਾਬਾ ਸ਼੍ਰੀਚੰਦ ਜੀ ਦੇ ਅ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਸੰਗਤ ਆਉਂਦੀ ਹੈ ਡੇਰਾ ਬਾਬਾ ਨਾਨਕ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਬੀ ਹੈ ਇੱਥੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੰਗਤ ਪਹੁੰਚਦੀ ਹੈ ਕੋਰਿਡੋਰ ਐਥੇ ਗੁਰਨਾਨਕ ਪਾਤਸ਼ਾਹ ਨੇ ਕਿਰਤ ਕਰੋ ਵੰਡ ਈ ਕੇ ਛਕੋ ਨਾਮ ਜਪੋ ਦਾ ਸੰਕਲਪ ਜਿਹੜਾ ਇਹੋ ਦ੍ਰਿੜ ਕਰਵਾਇਆ। ਇੱਥੇ ਚੋਲਾ ਸਾਹਿਬ ਦਾ ਜਦੋਂ ਮੇਲਾ ਜਦੋਂ ਚੱਲਦਾ ਹੈ ਜਿਹੜਾ ਕਿ ਜੋੜ ਮੇਲਾ 1 ਮਾਰਚ ਤੋਂ 10 ਮਾਰਚ ਤੱਕ ਜਿਹੜਾ ਉਹ ਮਨਾਇਆ ਜਾਂਦਾ ਸੰਗਤ ਵੱਡੀ ਗਿਣਤੀ ਜਿੱਥੋਂ ਲੰਘਦੀ ਹੈ। ਲੇਕਿਨ ਇਹ ਸਮਾਗਮ ਜਿਹੜੇ ਆ ਇੱਥੇ ਉਹ ਪਹਿਲੀ ਜਨਵਰੀ ਤੋਂ ਲੈ ਕੇ ਤੇ 10 ਮਾਰਚ ਤੱਕ ਇਹ ਸਮਾਗਮ ਚੱਲਦੇ ਆ ਰਸਤਾ ਜਿਹੜਾ ਇੱਥੇ 12 ਮਹੀਨੇ ਸੰਗਤਾਂ ਦਾ ਜਿਹੜਾ ਉਹ ਪੈਰਾ। ਸੋ ਇਹ ਜਿਸ ਢੰਗ ਦੇ ਨਾਲ ਗਰਦਾਸਪੁਰੋਂ ਇਹ ਗੱਡੀ ਲੈ ਕੇ ਇਹ ਗੱਡੀਆਂ ਲੈ ਕੇ ਦੂਜੇ ਸ਼ਹਿਰਾਂ ਤੋਂ ਨਿਕਲਣ ਗਿਆ ਤੇ ਇਸ ਕੋਰੀਡੋਰ ਦੇ ਉੱਤੇ ਇਸ ਰਸਤੇ ਦੇ ਉੱਤੇ ਗੰਦਗੀ ਜਿਹੜੀ ਹੈ ਉਹ ਰੋਡ ਦੇ ਉੱਤੇ ਹੀ ਗੰਦਗੀ ਖਿਲਰੀ ਰਹਿਣੀ ਹੈ ਜਿਹੜੀ ਕਿ ਇੱਕ ਬਹੁਤ ਮਾੜੀ ਗੱਲ ਹੈ ਸੋ ਇੱਥੇ ਇਲਾਕੇ ਦੇ ਵਿੱਚ ਵੀ ਜਿਹੜਾ ਇਹ ਵੱਡੇ ਪੱਧਰ ਦੇ ਉੱਤੇ ਪਰਮਿਸ਼ਨ ਹੋਣਾ ਹੈ ਕਿਉਂਕਿ ਲਾਗੇ ਪਿੰਡ ਨੇ ਸੋ ਸਰਕਾਰਾਂ ਦੀ ਇਹ ਬੜੀ ਵੱਡੀ ਨਲਾਇਕੀ ਹੈ ਗਲਤ ਫੈਸਲਾ ਹੈ ਸੋ ਇੱਥੇ ਇਲਾਕੇ ਦੇ ਲੋਕ ਕੜਾਣਾ ਔਰ ਦੇ ਲੋਕ ਔਰ ਦਾਸ ਕਿਉਂਕਿ ਅਸੀਂ ਇਹਨਾਂ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਮ ਲੋਕਾਂ ਦੀ ਅਸੀਂ ਅਗਵਾਈ ਕਰਦੇ ਪਏ ਆ ਬਤੌਰੇ ਕਿਸਾਨ ਤੇ ਜਵਾਨ ਭਲਾਈ ਜੁਨੀਅਨ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕਿ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਾਡੀਆਂ ਧਾਰਮਿਕ ਆਸਥਾਵਾਂ ਦੇ ਜੋ ਵਿਰੁੱਧ ਜਿਹੜੀਆਂ ਇਹ ਚੀਜ਼ਾਂ ਨੇ ਜਿਹੜੀ ਕਿਤੇ ਵੀ ਸਾਡੀ ਸੰਗਤ ਜੋ ਜਾਂਦੀ ਹੈ ਗੁਰੂ ਦੀ ਸੰਗਤ ਜੋ ਪਹੁੰਚਦੀ ਹੈ ਨਤਮਸਤਕ ਹੋਣ ਵਾਸਤੇ ਉਹਨਾਂ ਨੂੰ ਕਿਸੇ ਚੀਜ਼ ਦੇ ਨਾਲ ਪਰੇਸ਼ਾਨੀ ਹੋਵੇ ਉਸ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਇਹ ਚਾਹੇ ਪ੍ਰਸ਼ਾਸਨ ਦਾ ਫੈਸਲਾ ਹੋਵੇ ਚਾਹੇ ਸਰਕਾਰਾਂ ਦਾ ਫੈਸਲਾ ਹੋਵੇ ਇਹ ਸਰਕਾਰਾਂ ਨੂੰ ਫੈਸਲਾ ਵਾਪਸ ਲੈਣਾ ਪਊਗਾ ਕਿ ਕਲਾਂ ਨੌਰ ਤੋਂ ਇਲਾਵਾ ਪੂਰੀ ਇੱਥੇ ਬਿਲਕੁਲ ਜਿਹੜਾ ਉਹ ਪੂਰਾ ਡੰਪ ਨਹੀਂ ਕਰ ਦਿੱਤਾ। ਜੀ ਜੀ ਲਾਗੇ ਲਾਗੇ ਲੋਕੀ ਪਿੰਡਾਂ ਤੋਂ ਵੀ ਆਏ ਨੇ। ਜੀ ਬਿਲਕੁਲ ਇੱਥੇ ਸਾਰੇ ਤੁਸੀਂ ਗੱਲ ਵੀ ਕਰ ਸਕਦੇ ਹੋ ਕਿ ਇੱਥੇ ਲਾਗੇ ਆਪਣੇ ਕੋਲੇ ਲੋਪੇ ਤੋਂ ਸਰਦੇ ਚੱਕ ਤੋਂ ਅ ਭਰੀਲੇ ਤੋਂ ਆ ਨਾਲ ਲੱਗਦੇ ਅ ਅਗਵਾਨਾਂ ਤੋਂ ਸਾਡੇ ਕੋਲ ਆਏ ਆ ਸ਼ਾਹਪੁਰ ਤੋਂ ਆਏ ਆ ਕਾਫੀ ਮਤਲਬ ਸੱਜਣ ਜਿਹੜੇ ਆ ਉਹ ਰੂੜੇ ਵਗੈਰਾ ਤੋਂ ਇਹ ਸਾਰੇ ਹਾਲਾਂ ਇੱਥੇ ਆਏ ਆ ਮੋਤਵਰ ਅੱਜ ਕਿਉਂਕਿ ਅਸੀਂ ਅੱਜ ਇੱਥੇ ਆਏ ਸੀਗੇ ਕਿ ਸਾਨੂੰ ਕੱਲ ਦਾ ਪਤਾ ਲੱਗਾ ਸੀ ਕਿ ਪ੍ਰਸ਼ਾਸਨ ਇੱਥੇ ਪਹੁੰਚ ਗਏ ਤੇ ਇਹ ਸਾਰਾ ਕੁਝ ਜਿਹੜਾ ਉਹ ਕਰਨ ਜਾ ਰਿਹਾ ਹੈ ਕੁਝ ਪਹਿਲ ਦੇ ਆਧਾਰ ਦੇ ਉੱਤੇ ਕੋਸੀ ਕਿ ਲੱਖ ਦਾ ਕੋਈ ਪ੍ਰੋਜੈਕਟ ਵੀ ਇੱਥੇ ਕੁਝ ਉਹ ਲਾ ਰਹੇ ਆ ਸਰਕਾਰ ਆਪਣੀ ਤਿਆਰੀ ਕਰੀ ਬੈਠੀ ਹੈ ਤੇ ਸਾਡੀਆਂ ਵੀ ਤਿਆਰੀਆਂ ਨੇ ਕਿ ਅਸੀਂ ਇਲਾਕੇ 'ਚ ਤੇ ਸੜਕਾਂ ਦੇ ਉੱਤੇ ਜਿਹੜਾ ਉਹ ਗੰਧ ਨਹੀਂ ਪੈਂਦੀ ਜੇ ਸਰਕਾਰ ਕੋਡਾ ਟਾਈਮ ਨਹੀਂ ਖਾਲੀ ਕਰਨ ਦੀ ਥੋੜੇ ਦਿਨਾਂ ਤੱਕ ਅਗਲੀ ਗੱਲ ਹੋਵੇ ਕੀ ਕਰਦੇ ਹੋ ਦੇਖੋ ਖਾਲੀ ਨੂੰ ਇਹ ਆ ਖਾਲੀ ਦਾ ਮਸਲਾ ਨਹੀਂ ਖਾਲੀ ਇਹ ਆ ਵੀ ਕੜਾ ਨੌਰ ਤੱਕ ਦਿਨ ਤੋ ਅਸੀਂ ਬਰਦਾਸ਼ਤ ਕਰਦੇ ਆਂ ਲੇਕਿਨ ਕੜਾ ਨੌਰ ਤੋਂ ਇਲਾਵਾ ਦਾ ਜਿਹੜਾ ਉਹਦੇ ਲਈ ਫਿਰ ਜੇਕਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਣੀ ਤੇ ਫਿਰ ਅਸੀਂ ਇਰਾਕੇ ਦੇ ਸਾਰੇ ਲੋਕਾਂ ਦੇ ਨਾਲ ਇੱਕ ਵਾਰ ਜਿਹੜੀ ਹੈ ਦੁਬਾਰਾ ਅਸੀਂ ਮੀਟਿੰਗ ਕਰਕੇ ਔਰ ਆਪਣੀ ਜਥੇਬੰਦੀ ਜਾਂ ਜਿਹੜੇ ਸਾਡੀਆਂ ਹਮਖਿਆਲੀ ਕਿਉਂਕਿ ਅਸੀਂ ਐਸਕੇਐਮ ਨਾਨ ਪੋਲਿਟੀਕਲ ਦੇ ਮੈਂਬਰ ਆ ਸੋ ਅਸੀਂ ਵੱਡੇ ਪੱਧਰ ਤੇ ਜਿਹੜਾ ਹੈ ਉਹ ਮੀਟਿੰਗ ਕਰਕੇ ਤੇ ਸੰਘਰਸ਼ ਵਧਾਂਗੇ ਇਹ ਇਹ ਲੱਗਣ ਨਹੀਂ ਦੇਵਾਂਗੇ ਕਹਿਣ ਤੋਂ ਬਾਅਦ ਇਹ ਹੈ ਵੀ ਅਸੀਂ ਇੱਥੇ ਕੂੜਾ ਜਿਹੜਾ ਉਹ ਬਾਹਰਲੇ ਸ਼ਹਿਰਾਂ ਦਾ ਡੰਪ ਨਹੀਂ ਹੁੰਦਾ ਹਾਂਜੀ ਜੋ ਮੈਂ ਇੱਥੇ ਕਲਾ ਨੋਨ ਤੋਂ ਪੂਰਾ ਰੋਡ ਦਾ ਲੱਗਾ ਸੀ ਪਹਿਲਾਂ ਹੀ ਲੱਗਾ ਸੀ ਉਦੋਂ ਵੀ ਇਲਾਕੇ ਦੇ ਲੋਕਾਂ ਨੇ ਕੁਝ ਵਿਰੋਧ ਕੀਤਾ ਸੀ ਕਿ ਇੱਥੇ ਸਾਡੇ ਇੱਕ ਮੋੜ ਦੇ ਉੱਤੇ ਖੰਡਪੜ ਸਾਹਿਬ ਦੀ ਲੜੀ ਜਿਹੜੀ ਆ ਉਹ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਆ ਹਾਂਜੀ ਪਰ ਉਹ ਲੋਕਾਂ ਦੇ ਮੋਕਾਂ ਨਾਲ ਇੰਨੀ ਸਹਿਮਤੀ ਹੋ ਗਈ ਕਿ ਚਲੋ ਕਲਾ ਨੋਨ ਤੋਂ ਬਾਹਰ ਦਾ ਪੂਰਾ ਨਹੀਂ ਆਏਗਾ ਅੱਜ ਸਾਨੂੰ ਸਿਰਫ ਇੰਨਾ ਹੀ ਪਤਾ ਲੱਗਾ ਜੀ ਕਿ ਇੱਥੇ ਪ੍ਰਧਾਨਾ ਨੂੰ ਇੱਕ ਚਨਾ ਭੇਜ ਕੇ ਸੱਦਿਆ ਸੀ ਕਿ ਮੀਟਿੰਗ ਕਰੀਏ ਕਿ ਇੱਥੇ ਸਾਨੂੰ ਸ਼ੰਕਾ ਆਈ ਕਿ ਗੁਰਦਾਸਪੁਰ ਦਾ ਵੀ ਪੂਰਾ ਆਉਂਦੀ ਸੁਭਾਅ ਨਾ ਸਾਡੇ ਮੀਟਿੰਗ ਕਰਦੇ ਹੁੰਦੇ ਆ ਹੁੰਦੇ ਆਂ ਗਰਦਾਸਪੁਰ ਨਗਰ ਕੌਂਸਲ ਦੀਆਂ ਗੱਡੀਆਂ ਕੂੜਾ ਲੈ ਕੇ ਇੱਥੇ ਪਹੁੰਚ ਗਈਆਂ ਜਿਨ੍ਹਾਂ ਨੂੰ ਇਹ ਇਲਾਕਾ ਕਦੀ ਵੀ برداشت ਨਹੀਂ ਕਰੂਗਾ ਇਹਦੇ ਵਾਸਤੇ ਜੋ ਵੀ ਪ੍ਰਧਾਨ ਸਾਹਿਬ ਨੂੰ ਕਮ ਕਰਨਗੇ ਉਹ ਕਰਾਂਗੇ ਪਰ ਗਰਦਾਸਪੁਰ ਦਾ ਕੂੜਾ ਨਹੀਂ ਇੱਥੇ ਲੱਗੇਗਾ ਕਿਉਂਕਿ ਗਰਦਾਸਪੁਰ ਆਪਣੀ ਆਪਣਾ ਇਲਾਕਾ ਛੱਡ ਕੇ ਤੇ ਕੂੜਾ ਸੁੱਟਣ ਵਾਸਤੇ ਕਲਾ ਨੂੰ ਆ ਜਾਂਦੇ ਆ ਗੀ ਗਰਦਾਸਪੁਰ ਤੇ ਕੋਈ ਪੰਚਾਇਤ ਦੀ ਜਗ੍ਹਾ ਨਹੀਂ ਹੈਗੀ ਕਿ ਗਰਦਾਸਪੁਰ ਸ਼ਹਿਰ ਇਹਦਾ ਕੋਈ ਪ੍ਰਬੰਧ ਨਹੀਂ ਕਰ ਸਕਦਾ ਕਿ ਕੂੜਾ ਸੁੱਟਣ ਵਾਸਤੇ ਕਲਾ ਨੋਰੀ ਇੱਕ ਵਾਧੂ ਲੱਭਿਆ ਕਿ ਜਿਹਨੂੰ ਕੋਈ ਕੰਮ ਨਹੀਂ ਲੱਭਦਾ ਉਹ ਕੂੜਾ ਸੁੰਦਰਾ ਤੇ ਕਲਾਂਗੌਰs ਉਰ ਦੋ ਕਿ ਇਹ ਕਰਕੇ ਕਲਾਂਗੌਰ ਦੇ ਜਿੰਨੇ ਵੀ ਲੋਕ ਆ ਸਾਰੇ ਇਕੱਠੇ ਹੋ ਕੇ ਸਾਰੀਆਂ ਪਾਰਟੀ ਵਾਲੀ ਇਸ ਗੱਲ ਦਾ ਵਿਰੋਧ ਕਰਨਗੇ ਕਿਤੇ ਪੂਰਾ ਨਹੀਂ ਲੱਗਦਾ ਠੀਕ